ਬਠਿੰਡਾ ਦੇ ਲੇਬਰ ਚੌਕ ਦੇ ਵਿੱਚ ਇੱਕ ਆਟੋ ਵਾਲੇ ਨੇ ਪੈਦਲ ਜਾਂਦੇ ਇੱਕ ਵਿਅਕਤੀ ਨੂੰ ਟੱਕਰ ਮਾਰੀ। ਪੈਦਲ ਜਾਂਦਾ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਤੇ ਉਸ ਦੇ ਹਾਲਤ ਜਿਹੜੇ ਨੇ ਨਾਜ਼ੁਕ ਬਣੇ ਹੋਏ ਨੇ। ਦੱਸਦੇ ਕਿ ਆਟੋ ਦੇ ਵਿੱਚ ਸਵਾਰ ਵਿਅਕਤੀ ਵੀ ਜ਼ਖਮੀ ਹੈ ਤੇ ਆਟੋ ਚਾਲਕ ਦੇ ਵੀ ਲੱਤ ਦੇ ਵਿੱਚ ਫ੍ਰੈਕਚਰ ਆਇਆ ਹੈ। ਦੱਸਦੇ ਕਿ ਸਹਾਰਾ ਜਨਸੇਵਾ ਦੀ ਟੀਮ ਦੇ ਵੱਲੋਂ ਤਿੰਨਾਂ ਵਿਅਕਤੀਆਂ ਨੂੰ ਸਿਵਲ ਹਸਪਤਾਲ ਬਠਿੰਡਾ ਦੇ ਵਿੱਚ ਲਿਜਾਂਦਾ ਗਿਆ।
तेज नहीं था, 10-20 की स्पीड में थी।
कहाँ से उठाई सवारी?
ਨਾਮ ਜੀ ਡਾਕਟਰ ਹਰਸ਼ਿਤ ਗੋਇਲ ਹੈ, ਈਐਮਓ ਸਿਵਲ ਹਸਪੀਟਲ।
ਇੱਕ ਕੋਈ ਆਟੋ ਦਾ ਐਕਸੀਡੈਂਟ ਹੋਇਆ, ਕਿਸ ਤਰ੍ਹਾਂ ਹੋਇਆ?
ਹਾਂਜੀ, ਸਹਾਰਾ ਜਨ ਸੇਵਾ ਦੁਆਰਾ ਜੀ ਮਰੀਜ਼ ਲਿਆਂਦਾ ਗਿਆ ਹੈ, ਤਿੰਨ ਮਰੀਜ਼ ਲਿਆਂਦੇ ਗਏ ਹੈ। ਉਹਨਾਂ ਦੇ ਦੱਸਣ ਮੁਤਾਬਕ ਦੋ, ਇੱਕ ਆਟੋ ਚਾਲਕ ਸੀਗਾ, ਇੱਕ ਉਹਦੀ ਸਵਾਰੀ ਸੀਗੀ, ਇੱਕ ਲੇਬਰ ਚੌਂਕ ਸੀ। ਐਕਸੀਡੈਂਟ ਵੀ ਲੇਬਰ ਚੌਂਕ 'ਚ ਹੋਇਆ। ਆਟੋ ਵਾਲਾ ਲੇਬਰ ਚੌਂਕ 'ਚ ਖੜੇ ਹੋਏ ਮਜ਼ਦੂਰ ਦੇ ਵਿੱਚ।
ਕਿਸ ਤਰ੍ਹਾਂ ਹਾਲਾਤ?
ਹਾਲਾਤ ਜੀ, ਜਿਹੜਾ ਲੇਬਰ ਵਾਲਾ, ਉਹਦੇ ਹਾਲਾਤ ਕਾਫੀ ਜ਼ਿਆਦਾ ਸੀਰੀਅਸ ਨੇਗੇ। ਉਸ ਨੂੰ ਅਸੀਂ ਅਗਲੇਰੇ ਹਸਪਤਾਲ ਏਮਜ਼ ਬਠਿੰਡਾ ਲਈ ਰੈਫਰ ਕਰ ਦਿੱਤਾ ਹੈ। ਜਲਦੀ ਐਂਬੂਲੈਂਸ ਆ ਕੇ ਉਹਨੂੰ ਸ਼ਿਫਟ ਕਰਾ ਦਿੱਤਾ ਜਾਵੇਗਾ।
ਆਟੋ ਚਾਲਕ ਦੇ ਵੀ ਲੱਗੇ ਸੀ?
ਆਟੋ ਚਾਲਕ ਦੇ ਵੀ ਸੱਟਾਂ ਨੇ ਜੀ, ਪਰ ਉਹਨਾਂ ਦੀ ਕੋਈ ਜਾਨਲੇਵਾ ਸੱਟਾਂ ਨਹੀਂ ਹੈ। ਜਿਹੜਾ ਮਜ਼ਦੂਰ ਹੈ, ਉਸ ਦੀਆਂ ਸੱਟਾਂ ਕਾਫੀ ਜ਼ਿਆਦਾ ਗੰਭੀਰ ਨੇ।